تے ساریاں نوں لوہڑی دیاں ਬਹੁਤ ਬਹੁਤ ਮੁਬਾਰਕਾਂ۔ اج اسیں کچھ وراثتی گانے تہاڈے لئی لے کے آئے آں۔ کچھ اسیں گانا ایتھے شوٹ کرنا، اوہدے لئی وی تہاڈی سانوں ضرورت آ۔ تسیں ایسے طرح بیٹھے رہو، اسیں تہانوں انٹرٹین کراں گے جنا ٹائم ہو سکیا۔ دیکھو، اسیں آئے آں ساریاں تے، جنے وی آئے آ ایتھے، چھوٹے بچے کھڑے آ، ساریاں تے جوانی آؤنی آ، جوانی توں بعد بڈھیپا آؤنا۔ ایہہ گل اوس ویلے دی آ جدوں جوانی بڈھیپے چ جاندے بندے نال کچھ گلاں کردی آ۔ کہندی آ وی میں چلی آں تے ہن توں رہندی جیہڑی زندگی آ، اوہ توں کیویں کٹنی آ، اوہ توں دیکھنا۔ اسیں جوانی چ سانوں رب نہیں چیتے آؤندا، پر جدوں بڈھیپا آ جاندا، اودوں سانوں سارا کچھ چیتے آؤن لگ جاندا۔ تے جوانی بندے نال کی گلاں کردی آ، اک زوردار اپنے آپ دے ناں تے تاڑی ضرور مار دیو۔ لنگھی عمر میعاداں لنگھیاں، موجاں مانیاں سی بہوں رنگیاں۔
موجاں مانیاں ਸੀ ਬਹੂੰ ਰੰਗੀਆਂ, ਮੌਜਾਂ ਮਾਣੀਆਂ ਸੀ ਬਹੂੰ ਰੰਗੀਆਂ।
اک دن لگی کہن جوانی، چھڈ دے شیشہ سانبھ ਦੇ کنگھیاں۔
ਛੱਡ ਦੇ ਸ਼ੀਸ਼ਾ ਸਾਂਭ ਦੇ ਕੰਘੀਆਂ, ਛੱਡ ਦੇ ਸ਼ੀਸ਼ਾ ਸਾਂਭ ਦੇ ਕੰਘੀਆਂ।
ہو مینوں آ گیا خصم دا سدا، ਮੈਂ ਤੁਰ چلی جیت سیاں۔ وے رہندی عمر رویں گا لبھدا، میں تر چلی جیت سیاں۔
ਰਹਿੰਦੀ ਉਮਰ ਰਵੇਂਗਾ ਲੱਭਦਾ, ਮੈਂ ਤੁਰ ਚੱਲੀ ਜੀਤ ਸਿਆਂ।
وے رہندی عمر رویں گا لبھدا، میں تر چلی جیت سیاں۔ جدوں سی ਮੈਂ تیرے تے آئی تے توں ਵੀ ਪੂਰੀ ਅੱਤ ਕਰਾਈ۔
ਤੂੰ ਵੀ ਪੂਰੀ ਅੱਤ ਕਰਾਈ, ਤੂੰ ਵੀ ਪੂਰੀ ਅੱਤ ਕਰਾਈ।
ਜ਼ੋਰ ਸੀ ਅੰਨ੍ਹਾ ਤੇਰੇ ਵਿੱਚ ਜੱਟਾ, ਰੋਕਤਾ ਫੜ ਕੇ ਸਿੰਗਾਂ ਤੋਂ ਢੱਠਾ।
ਰੋਕਤਾ ਫੜ ਕੇ ਸਿੰਗਾਂ ਤੋਂ ਢੱਠਾ, ਰੋਕਤਾ ਫੜ ਕੇ ਸਿੰਗਾਂ ਤੋਂ ਢੱਠਾ।
ہن ਤੇ ਕੱਟੀ ਖਿੱਚ ਲੈ ਜਾਂਦੀ ਵੇ ਮੱਲੋ ਮੱਲੀ ਜੀਤ ਸਿਆਂ। ਵੇ ਰਹਿੰਦੀ ਉਮਰ ਰਵੇਂਗਾ ਲੱਭਦਾ, ਵੇ ਮੈਂ ਤੁਰ ਚੱਲੀ ਜੀਤ ਸਿਆਂ।
ਰਹਿੰਦੀ ਉਮਰ ਰਹੇਗਾ ਲੱਭਦਾ, ਮੈਂ ਚੱਲੀ ਜੀਤ ਸਿਆਂ।
ਵੇ ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ ਚੱਲੀ ਜੀਤ ਸਿਆਂ। ਰੱਖਦਾ ਸੀ ਡੋਲੇ ਲਸ਼ਕਾ ਕੇ, ਗੁੰਦ ਮੈਂ ਪੱਟ ਤੇ ਮੋਰਨੀ ਪਾ ਕੇ।
ਗੁੰਦ ਮੈਂ ਪੱਟ ਤੇ ਮੋਰਨੀ ਪਾ ਕੇ, ਗੁੰਦ ਮੈਂ ਪੱਟ ਤੇ ਮੋਰਨੀ ਪਾ ਕੇ।
ਓ ਮੁੱਛਾਂ ਵੈਲੀਆਂ ਵਾਂਗੂੰ ਕੁੱਟੀਆਂ ਤੇ ਗੱਲਾਂ ਸੱਥ ਭਰੇ ਵਿੱਚ ਹੁੰਦੀਆਂ।
ਗੱਲਾਂ ਸੱਥ ਭਰੇ ਵਿੱਚ ਹੁੰਦੀਆਂ, ਗੱਲਾਂ ਸੱਥ ਭਰੇ ਵਿੱਚ ਹੁੰਦੀਆਂ।
ਹੁਣ ਤੇ ਖਲ ਨੀ ਟੱਪਿਆ ਜਾਂਦਾ ਲਦਾਤੀ ਪੱਲੀ ਜੀਤ ਸਿਆਂ। ਵੇ ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ ਚੱਲੀ ਜੀਤ ਸਿਆਂ।
ਰਹਿੰਦੀ ਉਮਰ ਰਹੇਗਾ ਲੱਭਦਾ ਮੈਂ ਤੁਰ ਚੱਲੀ ਜੀਤ ਸਿਆਂ।
ਵੇ ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ ਚੱਲੀ ਜੀਤ ਸਿਆਂ। ਵੇ ਆਉਂਦਾ ਤਰਸ ਹੈ ਤੈਨੂੰ ਤੱਕ ਕੇ, ਪੀਂਦਾ ਰਿਹਾ ਸ਼ਰਾਬਾਂ ਡੱਕ ਕੇ।
ਪੀਂਦਾ ਰਿਹਾ ਸ਼ਰਾਬਾਂ ਡੱਕ ਕੇ, ਪੀਂਦਾ ਰਿਹਾ ਸ਼ਰਾਬਾਂ ਡੱਕ ਕੇ।
ਹੁਣ ਤੇ ਪਊਆ ਵੀ ਨੀ ਪਚਦਾ ਵੇ ਸਿੱਧੂਆ ਲਿਆਉਣਾ ਪੈਂਦਾ ਚੱਕ ਕੇ।
ਲਿਆਉਣਾ ਪੈਂਦਾ ਚੱਕ ਕੇ, ਲਿਆਉਣਾ ਪੈਂਦਾ ਚੱਕ ਕੇ।
ਮੈਂ ਹੋ ਗਈ ਲੇਟ ਧੂੜ ਚੱਕੀ ਆਵੇ ਲੱਗ ਕੇ ਗੱਲੀਂ ਜੀਤ ਸਿਆਂ। ਵੇ ਰਹਿੰਦੀ
ਉਮਰ ਰਹੇਗਾ ਲੱਭਦਾ ਵੇ ਮੈਂ ਤੁਰ ਚੱਲੀ ਜੀਤ ਸਿਆਂ।
ਰਹਿੰਦੀ ਉਮਰ ਰਵੇਂਗਾ ਲੱਭਦਾ ਵੇ ਮੈਂ ਤੁਰ
ਚੱਲੀ ਜੀਤ ਸਿਆਂ।
ਵੇ ਮੈਂ ਤੁਰ ਚੱਲੀ ਜੀਤ ਸਿਆਂ, ਵੇ ਮੈਂ ਤੁਰ ਚੱਲੀ ਜੀਤ ਸਿਆਂ। ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ ਜੀ। ਜ਼ਿੰਦਗੀ ਬਖਸ਼ੀ ਆ, ਆਹ ਆਖਰੀ ਜ਼ਿੰਦਗੀ ਆ। ਇਸ ਮੇਲੇ ਦੇ ਵਿੱਚੋਂ ਜਦੋਂ ਚਲੇ ਗਏ, ਦੁਬਾਰਾ ਮੁੜ ਕੇ ਨਹੀਂ ਆਉਣਾ। ਸੋ ਕੁਝ ਇਸ ਤਰ੍ਹਾਂ ਦੀਆਂ ਗੱਲਾਂ, ਵਾਰ-ਵਾਰ ਨਹੀਂ ਜੱਗ ਤੇ ਆਉਣਾ, ਸਿੱਖ ਲੈ ਸੱਜਣਾ ਪਿਆਰ ਨਿਭਾਉਣਾ, ਫੇਰ ਕਿਸੇ ਨੀ ਗਲ ਨਾ ਲਾਉਣਾ। ਇਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰੋਗੇ।
ਵਾਰ ਵਾਰ ਨੀ ਜੱਗ ਤੇ ਆਉਣਾ,
ਵਾਰ ਵਾਰ ਨੀ ਜੱਗ ਤੇ ਆਉਣਾ।
ਸਿੱਖ ਲੈ ਸੱਜਣਾ ਪਿਆਰ ਨਿਭਾਉਣਾ,
ਸਿੱਖ ਲੈ ਸੱਜਣਾ ਪਿਆਰ ਨਿਭਾਉਣਾ।
ਵਾਰ ਵਾਰ ਨੀ ਜੱਗ ਸਿੱਖ ਲੈ ਸੱਜਣਾ, ਸਿੱਖ ਲੈ ਸੱਜਣਾ,
ਤੇ ਆਉਣਾ, ਪਿਆਰ ਨਿਭਾਉਣਾ। ਪਿਆਰ ਨਿਭਾਉਣਾ।
ਫੇਰ ਕਿਸੇ ਨੀ ਗਲ ਨਾਲ ਲਾਉਣਾ, ਫੇਰ ਕਿਸੇ ਨੀ ਗਲ ਲਾਉਣਾ, ਜਦ ਛੱਡ ਕੇ ਦਿਲਬਰ ਜਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਹੋ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਹੋ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ। ਓਏ ਉਧਰ ਦੁਨੀਆ ਸਾਰੀ ਹੋਵੇ,
ਉਧਰ ਦੁਨੀਆ ਸਾਰੀ ਹੋਵੇ, ਇੱਧਰ ਨਿਭਦੀ ਯਾਰੀ ਹੋਵੇ।
ਇੱਧਰ ਦੁਨੀਆ
ਸਾਰੀ ਹੋਵੇ, ਯਾਰੀ ਹੋਵੇ।
ਸੱਜਣ ਸਰਦਾਰੀ ਹੋਵੇ, ਨਾਲ ਸੱਜਣ ਸਰਦਾਰੀ ਹੋਵੇ, ਫਿਰ ਕਿਸ ਗੱਲ ਦੀ ਹਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਓ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਮੇਰੀ ਮਾਂ ਵੀ ਆਈ ਇੱਥੇ ਅੱਜ, ਮੇਰੀ ਮਾਂ ਦੇ ਨਾਂ ਤੇ ਤਾੜੀ ਜ਼ਰੂਰ ਮਾਰ ਦਿਓ। ਨੱਚ ਲੈ ਟੱਪ ਲੈ ਭੰਗੜੇ ਪਾ ਲੈ,
ਨੱਚ ਲੈ ਟੱਪ ਲੈ ਭੰਗੜੇ ਪਾ ਲੈ, ਬੁੱਲੇ ਵਾਂਗੂ ਯਾਰ ਮਨਾ ਲੈ।
ਨੱਚ ਲੈ ਟੱਪ ਲੈ
ਭੰਗੜੇ ਪਾ ਲੈ, ਯਾਰ ਮਨਾ ਲੈ।
ਬੁੱਲੇ ਵਾਂਗੂ ਪੈਰਾਂ ਦੇ ਵਿੱਚ ਘੁੰਗਰੂ ਪਾ ਲੈ, ਪੈਰਾਂ ਦੇ ਵਿੱਚ ਘੁੰਗਰੂ ਪਾ ਲੈ, ਗਲ ਵਿੱਚ ਪਾ ਲੈ ਗਾਨੀ, ਮੇਲਾ ਦੋ ਘੜੀਆਂ।
ਯਾਰ ਮਨਾ ਲੈ। ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਓ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।
ਢਾਈ ਦਿਨ ਦੀ ਜਿੰਦਗਾਨੀ, ਮੇਲਾ ਦੋ ਘੜੀਆਂ।
ਓ ਜ਼ਿੰਦਗੀ ਚੀਜ਼ ਬੇਗਾਨੀ, ਮੇਲਾ ਦੋ ਘੜੀਆਂ।
ਹੇਰਾਂ ਦੇ ਧੰਮੀ ਮੁੜ ਨਾ ਜਾਵੇ,
ਹੇਰਾਂ ਦੇ ਧੰਮੀ ਮੁੜ ਨਾ ਜਾਵੇ,
ਨਿੱਘ ਬੁੱਕਲ ਦਾ ਥੁੜ ਨਾ ਜਾਵੇ,
ਨਿੱਘ ਬੁੱਕਲ ਦਾ ਥੁੜ ਨਾ ਜਾਵੇ।
ਹੇਰਾਂ ਦੇ ਧੰਮੀ ਮੁੜ ਨਾ ਨਿੱਘ ਬੁੱਕਲ ਦਾ ਥੁੜ ਉਹ ਹੰਝੂਆਂ ਦੇ ਵਿੱਚ ਰੁੜ ਨਾ ਜਾਵੇ, ਹੰਝੂਆਂ ਦੇ ਵਿੱਚ ਰੁੜ ਨਾ ਜਾਵੇ।
ਜਾਵੇ, ਨਾ ਜਾਵੇ।
ਅੱਲ੍ਹੜ ਉਮਰ ਜਵਾਨੀ ਮੇਲਾ ਦੋ ਘੜੀਆਂ,
ਢਾਈ ਦਿਨ ਦੀ ਜਿੰਦਗਾਨੀ ਮੇਲਾ ਦੋ ਘੜੀਆਂ।
ਹੋ ਜ਼ਿੰਦਗੀ ਚੀਜ਼ ਬੇਗਾਨੀ ਮੇਲਾ ਦੋ ਘੜੀਆਂ,
ਢਾਈ ਦਿਨ ਦੀ ਜਿੰਦਗਾਨੀ ਮੇਲਾ ਦੋ ਘੜੀਆਂ।
ਹੋ ਜ਼ਿੰਦਗੀ ਚੀਜ਼ ਬੇਗਾਨੀ ਮੇਲਾ ਦੋ ਘੜੀਆਂ। ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ,
ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ।
ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕਲਿੰਗੜੀਆਂ ਪਾ ਕੇ,
ਸੋਹਣੇ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕਲਿੰਗੜੀਆਂ ਪਾ ਕੇ।
ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਰਾਂਝਣਾ ਸਾਨੂੰ ਕਾਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ
ਨੂਰ ਮਹਿਲ ਦੀ ਮੋਰੀ,
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਮੈਂ ਤੇਰੀ ਹੋ ਗਈ ਆਂ, ਤੂੰ ਏ ਮੇਰਾ ਸੱਜਣ ਰੰਗੀਲਾ।
ਮੈਂ ਸਮਝ ਬੇਸਮਝ ਹੋਈ, ਤੂੰ ਏ ਸੋਹਣਾ ਛੈਲ ਛਬੀਲਾ।
ਮੈਂ ਸਮਝ ਬੇਸਮਝ ਹੋਈ, ਤੂੰ ਏ ਸੋਹਣਾ ਛੈਲ ਛਬੀਲਾ।
ਤੇਰੀ ਤੇ ਮੇਰੀ ਵੇ,
ਤੇਰੀ ਤੇ ਮੇਰੀ ਵੇ ਸੋਹਣਿਆ
ਰੱਬ ਨੇ ਬਣਾਈ ਜੋੜੀ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਚੰਨ ਚੜ੍ਹਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ।
ਚੰਨ ਚੜ੍ਹਿਆ ਜਵਾਨੀ ਤੇ ਪ੍ਰੀਤਾਂ ਲੱਗੀਆਂ ਨੂੰ ਜੱਗ ਜਾਣੇ।
ਨਾ ਗੁੱਝੇ ਰਹਿੰਦੇ ਨੇ ਕਹਿੰਦੇ ਸ਼ੌਂਕੀ ਲੋਕ ਸਿਆਣੇ।
ਨਾ ਗੁੱਝੇ ਰਹਿੰਦੇ ਨੇ ਕਹਿੰਦੇ ਸ਼ੌਂਕੀ ਲੋਕ ਸਿਆਣੇ।
ਜੋੜੀ ਹੋਈ ਟੁੱਟਦੀ ਨਾ, ਜੋੜੀ ਹੋਈ ਟੁੱਟਦੀ ਨਾ ਸੋਹਣਿਆ ਵੱਜੀ ਪ੍ਰੇਮ ਦੀ ਜੋੜੀ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਵੀਂ ਹੁਣ ਮੇਰਾ।
ਮੈਂ ਤੇਰੀ ਹੋ ਗਈ ਆਂ, ਤੂੰ ਵੀ ਬਣਿਆ ਰਵੀਂ ਹੁਣ ਮੇਰਾ।
ਤੂੰ ਚੰਨ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ।
ਚੰਨ ਚਕੋਰੀ, ਮੈਂ ਹਰਦਮ ਧਿਆਨ ਧਰਾਂ ਨਿਤ ਤੇਰਾ।
ਅਸੀਂ ਆਪ ਨਾ ਲਾਈਆਂ ਵੇ, ਅਸੀਂ ਆਪ ਨਾ ਲਾਈਆਂ ਵੇ, ਅਮਰ ਸਿਆਂ ਲੱਗੀਆਂ ਜੋਰੋ ਜੋਰੀ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਹਾਲੇ ਮੇਰੀ ਉਮਰ ਨਿਆਣੀ,
ਮੇਰੀ ਉਮਰ ਨਿਆਣੀ।
ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ।
ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ।
ਇਹ ਦਰਦ ਵਿਛੋੜੇ ਦੇ, ਇਹ ਦਰਦ ਵਿਛੋੜੇ ਦੇ ਸੋਹਣਿਆ ਜਾਂਦੇ ਨਹੀਂ ਫਿਰ ਝੱਲੇ। ਹੁਣ ਹੋਣ ਨਸੀਬਾਂ ਨਾ ਸੋਹਣਿਆ ਵਿਛੜ ਗਿਆਂ ਦੇ ਮੇਲੇ।
ਹੁਣ ਹੋਣ ਨਸੀਬਾਂ ਨਾ ਸੋਹਣਿਆ
ਵਿਛੜ ਗਿਆਂ ਦੇ ਮੇਲੇ,
ਹੁਣ ਹੋਣ ਨਸੀਬਾਂ ਨਾ ਸੋਹਣਿਆ ਵਿਛੜ ਗਿਆਂ ਦੇ ਮੇਲੇ। ਹੋ ਇੱਕ ਜੋਗੀ ਟਿੱਲਿਓਂ ਆ ਗਿਆ,
ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ,
ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਹੱਥ ਵਿੱਚ ਚਿਮਟਾ, ਕੰਨਾਂ ਦੇ ਵਿੱਚ ਮੁੰਦਰਾਂ, ਚਿੱਤ ਵਿੱਚ ਅਲਖ ਜਗਾ ਗਿਆ।
ਭਾਬੀ,
ਕਿ ਜੋਗੀ ਟਿੱਲਿਓਂ ਆ ਗਿਆ, ਹੋ ਮਿੱਠੀ ਮਿੱਠੀ ਬੀਨ ਵਜਾ ਗਿਆ ਨੀ ਭਾਬੀ।
ਨੀ ਭਾਬੀ,
ਉਹਦੇ ਨੈਣ ਸ਼ਰਬਤੀ ਦੋ ਜੱਟੀਏ,
ਉਹਦੇ ਨੈਣ ਸ਼ਰਬਤੀ ਦੋ ਜੱਟੀਏ,
ਕਦੇ ਹੱਸ ਤੇ ਕਦੇ ਪੈਣ ਰੋ ਜੱਟੀਏ।
ਕਦੇ ਹੱਸਦੇ ਕਦੇ ਪੈਣ ਰੋ ਜੱਟੀਏ।
ਧੂਣੇ ਉੱਤੇ ਬੈਠਾ ਜੱਟ ਚਿਮਟਾ ਵਜਾਵੇ, ਹਾਏ ਨੀ ਜਾਦੂ ਤੇ ਜਾਦੂ ਪਾ ਗਿਆ।
ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ ਨੀ ਭਾਬੀ। ਛੰਨਾ ਭਰ ਕੇ ਖੈਰ ਕੀ ਪਾ ਬੈਠੀ,
ਛੰਨ ਭਰ ਕੇ ਖੈਰ ਕੀ ਪਾ ਬੈਠੀ,
ਨੀ ਮੈਂ ਸੁੱਤਾ ਹੋਇਆ ਇਸ਼ਕ ਜਗਾ ਬੈਠੀ।
ਨੀ ਮੈਂ ਸੁੱਤਾ ਹੋਇਆ ਇਸ਼ਕ ਜਗਾ ਬੈਠੀ।
ਸਿਖਰ ਦੁਪਹਿਰੇ ਸੈਤੀ ਲੁੱਟ ਲਈ ਨਨਾਣ ਤੇਰੀ, ਹੱਸ ਕੇ ਨੀ ਭਾਰ ਬੁਲਾ ਗਿਆ।
ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ ਨੀ ਭਾਬੀ। ਕਹਿੰਦੇ ਹੋ ਗਿਆ ਜੱਟ ਫਕੀਰ ਕੁੜੇ,
ਕਹਿੰਦੇ ਹੋ ਗਿਆ ਜੱਟ ਫਕੀਰ ਕੁੜੇ,
ਉਹਦੀ ਰੁੱਸ ਗਈ ਹੈ ਤਕਦੀਰ ਕੁੜੇ।
ਉਹਦੀ ਰੁੱਸ ਗਈ ਹੈ ਤਕਦੀਰ ਕੁੜੇ।
ਮਾਘ ਦੇ ਮਹੀਨੇ ਉਹਦਾ ਗੋਰਾ ਗੋਰਾ ਰੰਗ ਮੇਰੇ ਚਿੱਤ ਨੂੰ ਚਤਮਣੀ ਲਾ ਗਿਆ।
ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ, ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ, ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ ਨੀ ਭਾਬੀ।
ਹੋ ਮਾਤੜ ਨੂੰ ਕਦੇ ਨੀ ਮਖੌਲ ਕਰੀਦਾ, ਹੋਇਆ ਜਾਂਦਾ ਸਮਾਂ ਰੱਬ ਕੋਲੋਂ ਡਰੀਦਾ।
ਆ ਜਾਂਦਾ ਸਮਾਂ ਰੱਬ ਕੋਲੋਂ ਡਰੀਦਾ, ਆ ਜਾਂਦਾ ਸਮਾਂ ਰੱਬ ਕੋਲੋਂ ਡਰੀਦਾ।
ਹੋ ਚੜੀ ਗੁੱਡੀ ਇੱਕ ਦਿਨ ਆਉਂਦੀ ਥੱਲੇ ਨੂੰ, ਮਾਣ ਨੀ ਕਰੀਦਾ ਰੱਖੋ ਅੱਡ ਪੱਲੇ ਨੂੰ।
ਮਾਣ ਨਹੀਂ ਕਰੀਦਾ ਰੱਖੋ ਅੱਡ ਪੱਲੇ ਨੂੰ, ਮਾਣ ਨਹੀਂ ਕਰੀਦਾ ਰੱਖੋ ਅੱਡ ਪੱਲੇ ਨੂੰ।
ਹੋ ਕਿੱਕਰਾਂ ਨੂੰ ਨਹੀਂ ਉਹ ਕਦੇ ਬੈਰ ਲੱਗਦੇ ਹੋ, ਹੋ ਕਿੱਕਰਾਂ ਨੂੰ ਨਹੀਂ ਉਹ ਕਦੇ ਬੇਰ ਲੱਗਦੇ। ਤੁਰ ਜਾਣ ਮਾਪੇ ਫਿਰ ਨਹੀਂ ਉਹ ਲੱਭਦੇ, ਚਲੇ ਜਾਣ ਮਾਪੇ ਫਿਰ ਨਹੀਂ ਉਹ ਲੱਭਦੇ, ਤੁਰ ਜਾਣ ਮਾਪੇ ਫਿਰ ਨਹੀਂ ਉਹ ਲੱਭਦੇ। ਹੋ ਦਿੰਦਾ ਨੀ ਮਠਾਸ ਕਦੇ ਬੂਟਾ ਅੱਕ ਦਾ, ਯਾਰ ਉਹ ਕਾਹਦਾ ਇੱਜ਼ਤਾਂ ਜੋ ਤੱਕਦਾ।
ਯਾਰ ਉਹ ਕਾਹਦਾ ਇੱਜ਼ਤਾਂ ਜੋ ਤੱਕਦਾ, ਯਾਰ ਉਹ ਕਾਹਦਾ ਇੱਜ਼ਤਾਂ ਜੋ ਤੱਕਦਾ।
ਉਹ ਕਰੀਦੀ ਨੀ ਗੱਲ ਜਿਹੜੀ ਮੂੰਹੋਂ ਪੁੱਗੇ ਨਾ, ਹੱਥਾਂ ਉੱਤੇ ਕਦੇ ਜੱਟਾ ਸਰੋਂ ਉੱਗੇ ਨਾ।
ਹੱਥਾਂ ਉੱਤੇ ਕਦੇ ਜੱਟਾ ਸਰੋਂ ਉੱਗੇ ਨਾ, ਹੱਥਾਂ ਉੱਤੇ ਕਦੇ ਜੱਟਾ ਸਰੋਂ ਉੱਗੇ ਨਾ।
ਉਹ ਚੋਰਾਂ ਦੇ ਘਰਾਂ ਚੋਂ ਨਹੀਂ ਉਹ ਦੀਵੇ ਜਗਦੇ ਹੋ, ਉਹ ਚੋਰਾਂ ਦੇ ਘਰਾਂ ਚੋਂ ਨਹੀਂ ਉਹ ਦੀਵੇ ਜਗਦੇ। ਤੁਰ ਜਾਣ ਮਾਪੇ ਫਿਰ ਨਹੀਂ ਉਹ ਲੱਭਦੇ, ਚਲੇ ਜਾਣ ਮਾਪੇ ਫਿਰ ਨਹੀਂ ਉਹ ਲੱਭਦੇ, ਫਿਰ ਨਹੀਂ ਉਹ ਲੱਭਦੇ।
ਤੁਰ ਜਾਣ ਮਾਪੇ